ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਅਸੀਂ ਮੜ੍ਹੀ ਦਾ ਦੀਵਾ ਨਾਵਲ, ਜਿਹੜਾ ਕਿ ਗੁਰਦਿਆਲ ਸਿੰਘ ਜੀ ਦੁਆਰਾ ਲਿਖਿਆ ਗਿਆ ਹੈ, ਉਹਦੀ 11ਵੀਂ ਭਾਗ ਦੀ ਜਿਹੜੀ ਆਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਕ ਬਹੁਤ ਹੀ ਵਧੀਆ ਤੇ ਬਹੁਤ ਚਰਚਿਤ ਨਾਵਲ ਰਿਹਾ ਆਪਣੇ ਸਮੇਂ ਦਾ। ਦੂਜੇ ਦਿਨ ਸੂਟੀ ਦੇ ਮੂੰਹੋਂ ਨਿਕਲੀ ਗੱਲ ਸਾਰੇ ਵਿਹੜੇ ਵਿੱਚ ਖਿੱਲਰ ਗਈ ਤੇ ਫਿਰ ਸਾਰੇ ਪਿੰਡ ਦੀਆਂ ਵਿਹੜੇ ਦੀਆਂ ਕਈ ਅਣਜੱਕੀਆਂ ਤੀਵੀਆਂ ਤਾਂ ਚੁੱਪ ਚਪੀਤੀਆਂ ਜਾ ਕੇ ਆਪ ਵੀ ਵੇਖ ਆਈਆਂ ਸਨ ਤੇ ਉਹਨਾਂ ਇਸ ਗੱਲ ਨੂੰ ਹਾਸੇ ਵਜੋਂ ਹੋਰਾਂ ਕੋਲ ਦੱਸਿਆ ਸੀ। ਕਈ ਸਿਆਣੀਆਂ ਬੁੱਢੀਆਂ ਤੇ ਬੰਦੇ ਇਹਦੀ ਉਂਝ ਵਿਚਾਰ ਕਰਨ ਲੱਗ ਪਏ ਸਨ ਤੇ ਉਹਨਾਂ ਨੂੰ ਇਹ ਕਿਸੇ ਰੱਬੀ ਕਹਿਰ ਵਰਗੀ ਕੁਸ਼ਗਨੀ ਗੱਲ ਜਾਪਦੀ ਸੀ। ਉਹ ਬੜੀ ਗੰਭੀਰਤਾ ਨਾਲ ਇਸ ਬਾਰੇ ਆਪੋ ਵਿੱਚ ਸਲਾਹਾਂ ਕਰਨ ਲੱਗ ਪਏ ਸਨ, ਪਰ ਅਜੇ ਤੱਕ ਕਿਸੇ ਨੇ ਉਭਾਸਰ ਕੇ ਕੁਝ ਨਹੀਂ ਸੀ ਆਖਿਆ। ਤੇ ਅਸਲ ਗੱਲ ਇਹ ਸੀ ਕਿ ਰੱਬੋਂ ਹੀ ਮਾਰਿਆਂ ਨੂੰ ਹੋਰ ਵਧੇਰੇ ਤਾਉਣਾ ਸਿਆਣੇ ਬੰਦਿਆਂ ਨੂੰ ਚੰਗਾ ਨਹੀਂ ਸੀ ਲੱਗਿਆ। ਜਗਸੀਰ ਉਸ ਦਿਨ ਪਿੱਛੋਂ 7-8 ਦਿਨ ਮੰਜੀ ਵਿੱਚ ਪਿਆ ਰਿਹਾ। ਐਤਕੀਂ ਤਾਪ ਨਾਲ ਉਹਨੂੰ ਖੰਘ ਵੀ ਖਾਸੀ ਹੋ ਗਈ ਸੀ। ਨੰਦੀ 5-4 ਦਿਨ ਤਾਂ ਉਹਨੂੰ ਠੰਡਾ ਤੱਤਾ ਦਿੰਦੀ ਰਹੀ, ਪਰ ਫਿਰ ਆਪ ਵੀ ਮੰਜੀ ਤੇ ਡਿੱਗ ਪਈ। ਚੜ੍ਹਦੇ ਸਿਆਲ ਜਿਹੜਾ ਉਹਨੂੰ ਦਮੇ ਦਾ ਮਾਰੂ ਦੌਰਾ ਪੈਂਦਾ ਸੀ, ਐਤਕੀਂ ਉਹ ਇੰਨਾ ਕਰੜਾ ਸੀ ਕਿ ਕਿਤੇ-ਕਿਤੇ ਉਹਦਾ ਸਾਹ ਵੀ ਰੁਕ ਜਾਂਦਾ ਸੀ। ਅੱਖਾਂ ਖੜੋ ਜਾਂਦੀਆਂ ਸਨ ਤੇ ਪਲਾਂ ਵਿੱਚ ਹੀ ਹੱਥਾਂ ਪੈਰਾਂ ਵਿੱਚ ਆ ਜਾਂਦੀ ਸੀ। ਜਗਸੀਰ ਅਜੇ ਭਾਵੇਂ ਚੰਗੀ ਤਰ੍ਹਾਂ ਫਿਰਨ ਤੁਰਨ ਜੋਗਾ ਨਹੀਂ ਸੀ ਹੋਇਆ, ਪਰ ਨੰਦੀ ਦਾ ਫਿਕਰ ਕਰਕੇ ਉਹ ਤਾਪ ਚੜ੍ਹੇ ਚੜ੍ਹਾਏ ਕੰਮ ਧੰਦਾ ਕਰਨ ਲੱਗ ਪਿਆ ਸੀ। ਰੌਣਕੀ ਤੋਂ ਉਹ ਪਹਿਲਾਂ ਵਾਲੀਆਂ ਗੋਲੀਆਂ ਲੈ ਕੇ ਵੀ ਉਹਨੇ ਖਾ ਲਈਆਂ ਸਨ। ਉਹਨਾਂ ਨਾਲ ਕੋਈ ਬਹੁਤਾ ਆਰਾਮ ਨਹੀਂ ਸੀ ਆਇਆ। ਅਖੀਰ ਉਹ ਸਿਰੜ ਕਰਕੇ ਤੁਰਿਆ ਫਿਰਿਆ ਤੇ ਤੀਜੇ ਕੁ ਦਿਨ ਉਹਨੂੰ ਆਪਣਾ ਸਰੀਰ ਤੰਦਰੁਸਤ ਜਾਪਣ ਲੱਗ ਪਿਆ। ਪਰ ਨੰਦੀ ਜਿਉਂ ਮੰਜੇ 'ਚ ਪਈ ਮੁੜ ਨਾ ਉੱਠੀ ਤੇ ਜਗਸੀਰ ਨੂੰ ਯਕੀਨ ਹੋ ਗਿਆ ਕਿ ਹੁਣ ਉਸਨੇ ਉੱਠਣਾ ਵੀ ਨਹੀਂ ਸੀ। ਇੱਕ ਦਿਨ ਰਾਤ ਨੂੰ ਜਗਸੀਰ ਦੀ ਅੱਖ ਖੁੱਲ੍ਹੀ ਤੇ ਦੀਵੇ ਦੇ ਚਾਨਣੇ ਉਹਨੂੰ ਨੰਦੀ ਦੀ ਮੰਜੀ ਖਾਲੀ ਜਾਪੀ। ਉਹ ਤ੍ਰਭਕ ਕੇ ਉੱਠਿਆ। ਮੰਜੀ ਸੱਚੀਂ ਖਾਲੀ ਸੀ। ਕੋਠੜੀ ਦਾ ਇੱਕ ਬੂਹਾ ਖੁੱਲ੍ਹਾ ਸੀ। ਉਹ ਉੱਠ ਕੇ ਬਾਹਰ ਆਇਆ ਤਾਂ ਨੰਦੀ ਐਡੀ ਕਰੜੀ ਠੰਢ ਵਿੱਚ ਹੱਥਾਂ ਦੇ ਸਹਾਰੇ ਲੁੰਜਿਆਂ ਵਾਂਗ ਪੈਰ ਘੜੀਸਦੀ ਬੈਠੀ-ਬੈਠੀ ਵਿਹੜੇ ਵਿੱਚ ਮੜ੍ਹੀ ਦੇ ਨੇੜੇ ਨੂੰ ਖਿਸਕਦੀ ਜਾਂਦੀ ਦਿਸੀ। ਉਹਦੇ ਖਿੱਚਵੇਂ ਸਾਹ ਦੀ ਸੀਟੀ ਵਰਗੀ ਆਵਾਜ਼ ਜਗਸੀਰ ਨੂੰ ਸੁਣਦੀ ਸੀ। ਇੱਕ ਵਾਰ ਉਹ ਕਾਹਲ ਕਰਕੇ ਉਹਨੂੰ ਫੜਨ ਲਈ ਅਹੁਲਿਆ, ਪਰ ਫਿਰ ਕੁਝ ਸੋਚ ਕੇ ਉਹ ਦੇਹਲੀ ਉੱਤੇ ਹੀ ਬਹਿ ਗਿਆ। "ਲੈ ਹੁਣ ਤਾਂ ਮੈਂ ਆਊਂਗੀ।" ਮੜ੍ਹੀ ਦੇ ਕੋਲ ਜਾ ਕੇ ਉਹਨੂੰ ਟੋਹੰਦਿਆਂ ਉਹ ਉੱਭੜਵਾਹੀ ਇੰਜ ਬੋਲੀ, ਜਿਵੇਂ ਕਿਸੇ ਬੋਲੇ ਨਾਲ ਗੱਲਾਂ ਕਰਨ ਲੱਗੀ ਹੋਵੇ। "ਮੈਨੂੰ ਹੁਣ ਕੋਈ ਨਮੋਸ਼ੀ ਨਹੀਂ।" "ਜਦੋਂ ਤੈਨੂੰ ਕੋਈ ਨਹੀਂ, ਮੈਨੂੰ ਕਾਹਦੀ ਐ? ਜੇ ਕੋਈ ਸੱਤਿਆ ਤੇਰੇ 'ਚ ਹੁੰਦੀ ਤਾਂ ਜਾਣ ਤੋਂ ਪਹਿਲਾਂ ਤੂੰ ਕੁਛ ਕਰਕੇ ਜਾਂਦਾ।"
ਨਾ ਹੁਣ ਤੇਰੀ ਗਤ ਹੋਵੇ ਨਾ ਮੇਰੀ, ਦੋਹਾਂ ਦੀ ਜੂਨ ਐਵੇਂ ਗਈ। ਐਦੂੰ ਤਾਂ ਨਾ ਜੰਮਦੇ, ਔਤਰਿਆ ਕੀ ਥੁੜਿਆ ਪਿਆ ਸੀ ਆਪਣੇ ਬਿਨਾਂ। ਤੇ ਉਹ ਸਾਹੋ-ਸਾਹ ਹੋਈ ਦੀ ਧੌਣ ਇੱਕ ਪਾਸੇ ਨੂੰ ਲੁੜਕ ਗਈ। ਜਗਸੀਰ ਭੱਜ ਕੇ ਉਹਦੇ ਕੋਲ ਗਿਆ ਤੇ ਉਹਨੂੰ ਨਿਆਣਿਆਂ ਵਾਂਗ ਗੋਦੀ ਚੁੱਕ ਕੇ ਅੰਦਰ ਲੈ ਆਇਆ। ਨੰਦੀ ਦਾ ਸਾਹ ਬੜਾ ਖਿੱਚਵਾਂ ਆਉਣ ਲੱਗ ਪਿਆ ਸੀ ਤੇ ਅੱਖਾਂ ਤਾੜੇ ਲੱਗ ਗਈਆਂ ਸਨ। ਉਹਨੂੰ ਮੰਜੀ ਉੱਤੇ ਪਾ ਕੇ ਜਗਸੀਰ ਹਾਰੇ ਵੱਲ ਭੱਜਿਆ ਤੇ ਤੌੜੀ ਵਿੱਚ ਰੱਖੇ ਤੱਤੇ ਪਾਣੀ ਦੀ ਕੌਲੀ ਭਰ ਲਿਆਇਆ। ਚੂਲੀ ਨਾਲ ਕੋਸਾ ਪਾਣੀ ਉਸ ਨੰਦੀ ਦੇ ਮੂੰਹ ਵਿੱਚ ਪਾਇਆ, ਪਰ ਉਹਨੂੰ ਕੋਈ ਸੁਰਤ ਨਾ ਆਈ। ਫਿਰ ਉਹਨੇ ਨੰਦੀ ਨੂੰ ਚੰਗੀ ਤਰ੍ਹਾਂ ਰਜਾਈ ਵਿੱਚ ਵਲ੍ਹੇਟ ਕੇ ਉਹਦੇ ਉੱਤੇ ਇੱਕ ਖੇਸ ਹੋਰ ਦੇ ਦਿੱਤਾ ਤੇ ਉਹਦੀਆਂ ਖੜੋਤੀਆਂ ਲੱਗਦੀਆਂ ਅੱਖਾਂ ਵੱਲ ਤੇ ਅੱਡੇ ਹੋਏ ਮੂੰਹ ਵੱਲ ਝਾਕਦਾ ਰਿਹਾ। ਇੱਕ ਵਾਰੀ ਉਹਨੂੰ ਖ਼ਿਆਲ ਆਇਆ ਕਿ ਜਾ ਕੇ ਡੇਰੇ ਵਾਲੇ ਸਾਧ ਨੂੰ ਸੱਦ ਲਿਆਏ, ਪਰ ਫਿਰ ਆਪਣੀ ਮੰਜੀ ਉੱਤੇ ਬਹਿੰਦਿਆਂ ਉਸ ਬੋਲ ਕੇ ਆਖਿਆ, "ਜਦੋਂ ਇਹਨੇ ਅੱਗੇ-ਪਿੱਛੇ ਮਰਨਾ ਈ ਐ ਤਾਂ ਹੋਰ ਇਹਨੂੰ ਕਾਹਨੂੰ ਬਹੁਤਾ ਦੁਖੀ ਕਰਕੇ ਲਮਕਾ ਕੇ ਮਾਰਨਾ।" ਤੇ ਫਿਰ ਉਹ ਚੁੱਪ ਕਰਕੇ ਬੇਧਿਆਨਾ ਜਿਹਾ ਹੋਇਆ ਮੰਜੀ 'ਤੇ ਲੰਮਾ ਪੈ ਕੇ ਛੱਤ ਵੱਲ ਝਾਕਣ ਲੱਗ ਪਿਆ। ਉਹਨੂੰ ਇੰਜ ਜਾਪਿਆ ਜਿਵੇਂ ਛੱਤ ਵਿੱਚੋਂ ਕੋਈ ਬੰਦਾ ਉਹਦੇ ਵੱਲ ਝਾਕ ਰਿਹਾ ਹੋਵੇ ਤੇ ਉਹ ਇੰਜ ਬੋਲਣ ਲੱਗ ਪਿਆ ਜਿਵੇਂ ਇਸ ਬੰਦੇ ਨਾਲ ਗੱਲਾਂ ਕਰਦਾ ਹੋਵੇ, "ਭੜੂਏ ਜਹਾਨ ਦਿਆ, ਭਲਾ ਇਹੋ ਜਿਹੇ ਨਰਕ ਦੇ ਕੀੜਿਆਂ ਨੂੰ ਬੰਦੇ ਦੇ ਜਾਮੇ ਪਾਉਣ ਦੀ ਕੀ ਲੋੜ ਹੁੰਦੀ ਐ ਤੈਨੂੰ?" ਕੁਝ ਚਿਰ ਪਿੱਛੋਂ ਉਹਨੂੰ ਆਪਣਾ ਪਿੰਡਾ ਮੁੜ ਤਾਪ ਨਾਲ ਭਖਦਾ ਜਾਪਿਆ ਤੇ ਉਹ ਨਿਢਾਲ ਹੋ ਕੇ ਪਿਆ ਰਿਹਾ। ਫਿਰ ਉਹਨੂੰ ਨੰਦੀ ਦੇ ਸਾਹ ਨਾਲ ਇੱਕ ਅਜੀਬ ਆਵਾਜ਼ ਸੁਣਾਈ ਦਿੱਤੀ ਤੇ ਉਹ ਉੱਠ ਕੇ ਬਹਿ ਗਿਆ, ਪਰ ਉਹਦੇ ਉੱਠਦਿਆਂ-ਉੱਠਦਿਆਂ ਉਹ ਆਵਾਜ਼ ਮੱਧਮ ਪੈ ਕੇ ਬੰਦ ਹੋ ਗਈ। ਜਦੋਂ ਤਾਈਂ ਉਹ ਨੰਦੀ ਦਾ ਹੱਥ ਫੜ ਕੇ ਨਬਜ਼ ਟੋਹਣ ਲੱਗਿਆ, ਉਦੋਂ ਤਾਈਂ ਨੰਦੀ ਦੀਆਂ ਨਬਜ਼ਾਂ ਕੂਹਣੀਆਂ 'ਤੇ ਆ ਗਈਆਂ ਸਨ ਤੇ ਅੱਧ-ਮੀਚੀਆਂ ਅੱਖਾਂ ਦਾ ਰੰਗ ਡੇਲਿਆਂ ਵਰਗਾ ਹੋ ਗਿਆ ਸੀ। ਇੱਕ ਜੁੱਲੀ ਟੰਗਣੇ ਤੋਂ ਲਾਹ ਕੇ ਜਗਸੀਰ ਨੇ ਭੁੰਜੇ ਸੁੱਟੀ ਤੇ ਨੰਦੀ ਨੂੰ ਚੁੱਕ ਕੇ ਉਹਦੇ ਉੱਤੇ ਪਾਉਂਦਿਆਂ ਬੋਲਿਆ, "ਲੈ ਤੂੰ ਤਾਂ ਚੱਲ, ਬਿਨਾਂ ਗੰਗਾ ਜਲ ਮੂੰਹ ਲਾਇਆਂ ਈ। ਮੈਂ ਹੋਰ ਕੁਛ ਚਿਰ ਤਾਈਂ ਤੇਰੇ ਲੈ ਕੇ ਆਇਆ ਲੈ ਤੇਰੇ ਮਗਰੇ।" ਉਹਨੇ ਮੰਜੀ ਉੱਤੋਂ ਬਿਸਤਰਾ ਚੁੱਕ ਕੇ ਪਾਸੇ ਧਰ ਦਿੱਤਾ ਤੇ ਮੰਜੀ ਦੀ ਦੌਣ ਉਤਾਂਹ ਕਰਕੇ ਪੁੱਠੀ ਖੜ੍ਹੀ ਕਰ ਦਿੱਤੀ। ਉਸ ਪਿੱਛੋਂ ਉਹ ਨੰਦੀ ਦੀ ਲੋਥ ਦੇ ਕੋਲ ਖੇਸ ਦੀ ਬੁੱਕਲ ਮਾਰ ਕੇ ਸੁੱਤੇ ਸੁਭਾਅ ਈ ਬਹਿ ਕੇ ਸਾਹਮਣੀ ਕੰਧ ਵੱਲ ਝਾਕਣ ਲੱਗ ਪਿਆ ਤੇ ਉਹਨੂੰ ਇੰਜ ਬੈਠਿਆਂ-ਬੈਠਿਆਂ ਈ ਲੋਈ ਪਾਟ ਗਈ।
ਜਦੋਂ ਪੌ ਫੁਟਾਲੇ ਦੀ ਲੋਅ ਬੂਹੇ ਦੀਆਂ ਵਿਰਲਾਂ ਵਿੱਚੋਂ ਦੀ ਦਿਸੀ ਤਾਂ ਜਗਸੀਰ ਉੱਠ ਕੇ ਬਾਹਰ ਆ ਗਿਆ। ਪਹਿਲਾਂ ਉਸ ਵਿਹੜੇ ਦੀਆਂ ਇੱਕ ਦੋ ਸਿਆਣੀਆਂ ਬੁੱਢੀਆਂ ਤੇ ਬੰਦਿਆਂ ਨੂੰ ਦੱਸਿਆ, ਫਿਰ ਧਰਮ ਸਿੰਘ ਕੇ ਘਰ ਵੱਲ ਤੁਰ ਪਿਆ। ਧਰਮ ਸਿੰਘ ਬਾਹਰਲੇ ਘਰ ਛੱਪਰ ਹੇਠ ਹੀ ਸੁੱਤਾ ਸੀ। ਉਸ ਦਿਨ ਪਿੱਛੋਂ ਉਹਨੇ ਘਰ ਜਾਣਾ ਹੀ ਛੱਡ ਦਿੱਤਾ ਸੀ ਤੇ ਬਾਹਰਲੇ ਘਰ ਹੀ ਰਹਿਣ ਲੱਗ ਪਿਆ ਸੀ। "ਬਾਈ, ਰਾਤ ਬੇਬੇ ਪੂਰੀ ਹੋ ਗਈ।" ਜਗਸੀਰ ਨੇ ਜਦੋਂ ਉਹਦੇ ਮੰਜੇ ਕੋਲ ਜਾ ਕੇ ਬਹਿੰਦਿਆਂ ਆਖਿਆ ਤਾਂ ਧਰਮ ਸਿੰਘ ਨੇ ਰਤਾ ਵੀ ਹੈਰਾਨੀ ਜਾਂ ਅਫ਼ਸੋਸ ਕੀਤੇ ਬਿਨਾਂ ਇੱਕ ਲੰਮਾ ਹਉਕਾ ਭਰਦਿਆਂ ਜਿਵੇਂ ਤਸੱਲੀ ਨਾਲ ਕਿਹਾ, "ਚਲੋ ਵਿਚਾਰੀ ਛੁੱਟ ਗਈ, ਚੰਗੇ ਕਰਮ ਕਰਕੇ ਆਈ ਸੀ ਸਾਡੇ।" ਤੇ ਅੱਗੋਂ ਕੁਝ ਬੋਲਣ ਲੱਗਿਆਂ ਉਹਦਾ ਗੱਚ ਭਰ ਆਇਆ। ਜਦੋਂ ਉਹ ਉੱਠ ਕੇ ਪੱਗ ਵਲ੍ਹੇਟਦਿਆਂ ਜੁੱਤੀ ਪਾ ਰਿਹਾ ਸੀ ਤਾਂ ਜਗਸੀਰ ਨੇ ਉਹਦੀਆਂ ਉਨੀਂਦਰੇ ਨਾਲ ਸੂਹੀਆਂ ਹੋਈਆਂ ਅੱਖਾਂ ਵਿੱਚ ਸਿੱਲ੍ਹ ਵੇਖੀ ਤਾਂ ਜਗਸੀਰ ਦਾ ਟਿਕਿਆ ਟਿਕਾਇਆ ਦਿਲ ਹਿੱਲ ਗਿਆ। ਜਦੋਂ ਉਹਨੇ ਨੀਵੀਂ ਪਾਈ ਤਾਂ ਉਹਦੀਆਂ ਅੱਖਾਂ ਵਿੱਚੋਂ ਜਿਵੇਂ ਵਰ੍ਹਿਆਂ ਦਾ ਇਕੱਠਾ ਹੋਇਆ ਪਾਣੀ ਸਾਰਾ ਹੀ ਮੁੱਧ ਗਿਆ ਤੇ ਉਹ ਭੁੱਬਾਂ ਮਾਰ ਕੇ ਰੋਣ ਲੱਗ ਪਿਆ। "ਰੱਬ ਦਾ ਨਾਂ ਲੈ, ਸਭ ਨੇ ਚੱਲਣੈ, ਇਹ ਤਾਂ ਬਣੀ ਆਈ ਐ, ਕੋਈ ਚਾਰ ਦਿਨ ਪਹਿਲਾਂ, ਕੋਈ ਮਗਰੋਂ।" ਧਰਮ ਸਿੰਘ ਨੇ ਘੱਗੀ ਆਵਾਜ਼ ਵਿੱਚ ਜਗਸੀਰ ਦਾ ਦਿਲ ਧਰਾਉਣ ਲਈ ਆਖਿਆ, ਪਰ ਉਹਦਾ ਦਿਲ ਧਰਾਉਣ ਲੱਗਿਆਂ ਉਹ ਆਪ ਉਸ ਨਾਲੋਂ ਪਹਿਲਾਂ ਡੋਲ ਗਿਆ ਤੇ ਮੁੜ ਉਹਤੋਂ ਕੋਈ ਗੱਲ ਨਾ ਕੀਤੀ ਗਈ। ਕਿੰਨੇ ਚਿਰ ਪਿੱਛੋਂ ਉਹਨੇ ਆਪਣੀਆਂ ਅੱਖਾਂ ਪੂੰਝੀਆਂ ਤੇ ਮੂਕਾ ਮੋਢੇ ਉੱਤੇ ਧਰ ਕੇ ਜਗਸੀਰ ਨੂੰ ਬਾਹੋਂ ਫੜ ਕੇ ਉਠਾਉਂਦਿਆਂ ਬੋਲਿਆ, "ਉੱਠ, ਉਹਨੂੰ ਹੁਣ ਕਿਸੇ ਟਿਕਾਣੇ ਲਾਈਏ, ਆਪਣੇ ਦੁੱਖ ਤਾਂ ਆਪਣੇ ਨਾਲ ਹੀ ਮੁੱਕਣਗੇ।" ਤੇ ਧਰਮ ਸਿੰਘ ਦੀ ਸਾਰੀ ਦੇਹ ਆਪਣੇ ਦੁੱਖ ਸ਼ਬਦ ਬੋਲਦਿਆਂ ਫਿਰ ਕੰਬ ਗਈ। ਜਦੋਂ ਉਹ ਦੋਵੇਂ ਜਗਸੀਰ ਦੇ ਘਰ ਆਏ ਤਾਂ ਵਿਹੜੇ ਦੇ ਖਾਸੇ ਤੀਵੀਆਂ ਤੇ ਬੰਦੇ ਇਕੱਠੇ ਹੋਏ ਬੈਠੇ ਸਨ। ਨੰਦੀ ਨੂੰ ਤੀਵੀਆਂ ਨੁਹਾਈ ਜਾਂਦੀਆਂ ਸਨ। ਸੂਟੀ ਨੇ ਜਗਸੀਰ ਨੂੰ ਸੈਨਤ ਮਾਰ ਕੇ ਅੰਦਰ ਸੱਦ ਲਿਆ ਤੇ ਧਰਮ ਸਿੰਘ ਵਿਹੜੇ ਵਿੱਚ ਬੈਠੇ ਬੰਦਿਆਂ ਕੋਲ ਜਾ ਬੈਠਾ। "ਉੱਤੇ ਪਾਉਣ ਨੂੰ ਕੋਈ ਕੱਪੜਾ ਲੀੜਾ?" ਕੁਝ ਫ਼ਿਕਰਮੰਦ ਆਵਾਜ਼ ਵਿੱਚ ਸੂਟੀ ਨੇ ਜਗਸੀਰ ਨੂੰ ਪੁੱਛਿਆ। ਜਗਸੀਰ ਨੂੰ ਹੁਣ ਤਾਈਂ ਇਸ ਗੱਲ ਦਾ ਕੋਈ ਚਿੱਤ ਚੇਤਾ ਵੀ ਨਹੀਂ ਸੀ। ਉਹ ਚੁੱਪ ਕੀਤਾ ਕੋਠੜੀ ਦੇ ਮਗਰਲੇ ਖੂੰਜੇ ਗਿਆ ਤੇ ਲੱਕੜ ਦਾ ਪੁਰਾਣਾ ਸੰਦੂਕ ਖੋਲ੍ਹਣ ਲੱਗ ਪਿਆ। ਜ਼ਰ ਦੀ ਖਾਦੀ ਉਹ ਜੰਦਰੇ ਦੀ ਦੋ ਕੁ ਵਾਰ ਹਿਲਾਏ ਤੋਂ ਖੁੱਲ੍ਹ ਗਈ। ਢੱਕਣ ਖੋਲ੍ਹ ਕੇ ਉਹਨੇ ਹੱਥ ਮਾਰਿਆ। ਇੱਕ ਪਾਸੇ ਉੱਤੇ ਹੀ ਖੱਦਰ ਦੇ ਇੱਕ ਕੱਪੜੇ ਵਿੱਚ ਨਿੱਕੀ ਜਿਹੀ ਇੱਕ ਗਠੜੀ ਬੰਨ੍ਹੀ ਪਈ ਸੀ। "ਆਹ ਗਠੜੀ 'ਚ ਹੋਣੈ ਸਾਰਾ ਕੁਸ਼," ਉਹਦੇ ਮਗਰੇ ਆਈ ਸੂਟੀ ਨੇ ਔਕੜ ਕੇ ਸੰਦੂਕ ਵਿੱਚ ਝਾਕਦਿਆਂ ਆਖਿਆ।
ਜਗਸੀਰ ਨੇ ਉਹਨੂੰ ਗੱਠੜੀ ਕੱਢ ਕੇ ਫੜਾ ਦਿੱਤੀ। ਜਦੋਂ ਸੂਟੀ ਨੇ ਗੱਠੜੀ ਖੋਲ੍ਹੀ ਤਾਂ ਉਸ ਵਿੱਚੋਂ ਸਾਰਾ ਕੁਝ ਨਿਕਲ ਆਇਆ, ਤਿੰਨ ਕੱਪੜੇ, ਖੰਮ੍ਹਣੀ ਤੇ ਕਫ਼ਨ। "ਬੱਸ, ਸਭ ਕੁਝ ਹੈਗਾ," ਸੂਟੀ ਨੇ ਤਸੱਲੀ ਨਾਲ ਆਖਿਆ ਤੇ ਬਣੀ-ਬਣਾਈ ਗੱਠੜੀ ਬਾਹਰ ਲੈ ਗਈ। ਜਗਸੀਰ ਪਲ ਕੁ ਸੰਦੂਕ ਕੋਲ ਖੜੋਤਾ ਰਿਹਾ ਤੇ ਫਿਰ ਉਹਦੇ ਅੰਦਰੋਂ ਜਿਵੇਂ ਕੋਈ ਹੋਰ ਈ ਬੰਦਾ ਬੋਲਿਆ, "ਬੇਬੇ, ਮੇਰਾ ਲੀੜਾ-ਲੱਤਾ?" ਤੇ ਉਹ ਉੱਥੇ ਈ ਸੰਦੂਕ ਕੋਲ ਬਹਿ ਗਿਆ। ਉਹਦਾ ਚਿਹਰਾ ਇੱਕ ਬਹੁਰੰਗਾ ਭੇਤ ਬਣ ਗਿਆ। ਇੱਕ ਰੰਗ ਉਹਦੇ ਹੋਠਾਂ ਉੱਤੇ ਓਪਰੀ ਮੁਸਕਾਨ ਦਾ ਸੀ, ਦੂਜਾ ਰੰਗ ਉਹਦੀਆਂ ਅੱਖਾਂ ਵਿੱਚ ਸੋਗ ਤੇ ਉਦਾਸੀ ਦਾ ਸੀ ਤੇ ਤੀਜਾ ਰੰਗ ਉਹਦੇ ਆਲ੍ਹਣੇ ਦੇ ਤੀਲਿਆਂ ਵਾਂਗ ਉਲਝੇ ਰੁੱਖੇ ਚਿਹਰੇ ਉੱਤੇ ਸੀ, ਅੱਗੇ ਦੇ ਹਨੇਰੇ ਦਾ ਰੰਗ। ਤੇ ਇਹਨਾਂ ਤਿੰਨਾਂ ਰੰਗਾਂ ਵਿੱਚੋਂ ਜਿਵੇਂ ਜਗਸੀਰ ਦੀਆਂ ਪਿਛਲੀਆਂ ਸਾਰੀਆਂ ਪੀੜ੍ਹੀਆਂ ਦੇ ਲੋਕਾਂ ਦੇ ਜੀਵਨ ਦਾ ਕੋਈ ਭੇਤ ਉੱਘੜ ਆਇਆ ਸੀ। ਉਹ ਭੇਤ ਜਿਹਨੂੰ ਜਗਸੀਰ ਦੀ ਆਤਮਾ ਸਿਰਫ਼ ਮਹਿਸੂਸ ਕਰ ਸਕਦੀ ਸੀ, ਉਹਦੇ ਧੁਰ ਅੰਦਰ ਜਾਣਾ ਅਜੇ ਉਹਦੇ ਵੱਸ ਦੀ ਗੱਲ ਨਹੀਂ ਸੀ ਜਾਪਦੀ। ਉਹਦਾ ਮੁਹਾਂਦਰਾ ਦੇਹ, ਜੂਨ ਇੱਕ ਅਜਿਹਾ ਭੇਤ ਭਰਿਆ ਚਿੱਤਰ ਜਾਪਦਾ ਸੀ, ਜਿਹਦੀ ਹਰ ਲਕੀਰ ਵਿੱਚ ਪੂਰੀਆਂ ਸਦੀਆਂ ਦੇ ਰੰਗ ਭਰੇ ਪਏ ਸਨ। ਪਰ ਇਸ ਚਿੱਤਰ ਦੇ ਘਸਮੈਲੇ ਰੰਗਾਂ ਵਿੱਚ ਗੁਆਚੇ ਭੇਤ ਅਜੇ ਵੀ ਪਤਾ ਨਹੀਂ ਕਦੋਂ ਤੱਕ ਭੇਤ ਹੀ ਰਹਿਣੇ ਸਨ, ਕਿਉਂਕਿ ਰੰਗ ਮਨੁੱਖ ਦੀ ਅੱਖ ਨੂੰ ਅੱਜ ਵੀ ਵੱਡਾ ਭੁਲੇਖਾ ਪਾ ਸਕਣ ਦੇ ਸਮਰੱਥ ਹਨ। ਦੋ ਰੰਗ ਆਪੋ ਵਿੱਚ ਜਦੋਂ ਮਿਲਦੇ ਹਨ ਤਾਂ ਉਹ ਮਨੁੱਖ ਦੀ ਅੱਖ ਨੂੰ ਤੀਜੇ ਰੰਗ ਦਾ ਭੁਲੇਖਾ ਪਾ ਜਾਂਦੇ ਹਨ। ਕੁਝ ਚਿਰ ਪਿੱਛੋਂ ਜਦੋਂ ਜਗਸੀਰ ਬਾਹਰ ਬੰਦਿਆਂ ਵਿੱਚ ਆ ਕੇ ਬੈਠਾ ਤਾਂ ਵਿੱਚੋਂ ਈ ਕਈ ਜਣੇ ਸਧਾਰਨ ਗੱਲਾਂ ਤੋਰ ਕੇ ਨੰਦੀ ਦਾ ਬਬਾਣ ਕੱਢਣ ਤੱਕ ਲੈ ਗਏ, ਪਰ ਸਿੱਧਾ ਆਖਣ ਦਾ ਕਿਸੇ ਦਾ ਹੀਆ ਨਹੀਂ ਸੀ। ਗੱਲ ਤੋਰਨ ਵਾਲਿਆਂ ਨੇ ਭਾਵੇਂ ਕਿਸੇ ਵੇਲੇ ਦੀ ਖਾਰ ਖੱਡਣ ਲਈ ਗੱਲ ਤੋਰੀ ਸੀ, ਪਰ ਜਗਸੀਰ ਦੇ ਕੂਨੇ ਸੁਭਾਅ ਨੇ ਉਹਨਾਂ ਦੀ ਧਾਰ ਖੁੰਢੀ ਕਰ ਦਿੱਤੀ ਤੇ ਇੱਕ ਦੋ ਸਿਆਣਿਆਂ ਨੇ ਗੱਲਾਂ ਵਿੱਚੋਂ ਗੱਲ ਹੋਰ ਪਾਸੇ ਪਾ ਲਈ। ਨੰਦੀ ਦੇ ਸੰਸਕਾਰ ਪਿੱਛੋਂ ਪਿੰਡ ਵਿੱਚ ਜਿਹਨੂੰ ਵੀ ਪਤਾ ਲੱਗਿਆ, ਉਹਨੇ ਆ ਕੇ ਹਾਅ ਦਾ ਨਾਅਰਾ ਮਾਰਿਆ। ਆਂਢ-ਗੁਆਂਢ ਦੀਆਂ ਤੀਵੀਆਂ ਵਾਰੀ ਨਾਲ ਬੈਠੀਆਂ ਰਹੀਆਂ, ਪਰ ਦਿਨ ਦੇ ਛਪਾਅ ਨਾਲ ਹੋਰ ਸਭ ਘਰੋ-ਘਰੀਂ ਚਲੇ ਗਏ। ਸਿਰਫ਼ ਜਗਸੀਰ ਤੇ ਧਰਮ ਸਿੰਘ ਦੋਵੇਂ ਰਹਿ ਗਏ। ਧਰਮ ਸਿੰਘ ਨੂੰ ਵੀ ਜਗਸੀਰ ਨੇ ਘਰ ਜਾਣ ਲਈ ਆਖਿਆ, ਪਰ ਉਸ ਲੰਮਾ ਹਉਕਾ ਭਰ ਕੇ ਜਵਾਬ ਦਿੱਤਾ, "ਹੁਣ ਆਪਣਾ ਘਰ ਕਿੱਥੇ ਐ ਜਗਸਿਆ?" ਤੇ ਫਿਰ ਬਿੰਦ ਕੁ ਰੁਕ ਕੇ ਉਹ ਇੰਜ ਬੋਲਿਆ, ਜਿਵੇਂ ਆਪਣੇ ਦਿਲ ਉੱਤੇ ਪਿਆ ਸਾਰਾ ਭਾਰ ਹੌਲਾ ਕਰ ਲੈਣਾ ਚਾਹੁੰਦਾ ਹੋਵੇ, "ਤੈਨੂੰ ਤਾਂ ਇੱਕੋ ਦਰੇਗ ਐ ਜਗਸਿਆ, ਬਈ ਤੇਰਾ ਕੁਛ ਨਹੀਂ ਬਣਿਆ। ਪਰ ਜਿਨ੍ਹਾਂ ਦਾ ਸਭ ਕੁਛ ਹੈਗਾ, ਘਰ-ਬਾਰ, ਬਾਲ-ਬੱਚੇ, ਜ਼ਮੀਨ-ਜਾਇਦਾਦ, ਉਹ ਤੇਰੇ ਭਾਅ ਦਾ ਸੁਖੀ ਐ?"
ਤੂੰ ਮੇਰਾ ਭਰਾ ਐਂ, ਤੇਰੇ ਕੋਲ ਕਾਹਦਾ ਲੁਕਾਅ ਐ? ਤੇਰੇ ਆਲੀ ਟਾਹਲੀ ਵੱਢਣ ਮਗਰੋਂ ਐਸਾ ਬਖੇੜਾ ਘਰ 'ਚ ਪਿਐ, ਸਭ ਕੁਝ ਛੱਡ ਛਡਾ ਕੇ ਸਾਧਾਂ ਆਂਗੂੰ ਵਾੜੇ 'ਚ ਛੱਪਰ ਹੇਠ ਜਾ ਬੈਠਾਂ। ਬੰਦਾ ਜਗਸਿਆ ਕੀ ਸੋਚਦੈ, ਹੋ ਕੀ ਜਾਂਦੈ। ਖ਼ਬਰੇ ਇਹ ਦੁਨੀਆਂ ਬਣੀ ਭੈੜੇ ਬੰਦਿਆਂ ਆਸਤੇ ਐ। ਇਹੋ ਜਿਹੇ ਲੋਕਾਂ ਨਾਲ ਕੱਟਣ ਆਸਤੇ ਜਗਸਿਆ ਬੰਦੇ ਦੀ ਕਾਠੀ 7 ਮਣ ਲੋਹੇ ਵਾਲੇ ਗੱਡੇ ਅਰਗੀ ਨਰੋਈ ਚਾਹੀਦੀ ਐ। ਕਿੱਕਰ ਦੇ ਮੁੱਚਰ ਅਰਗੀ ਦੇਹ ਤੇ ਘਣ ਅਰਗੀ ਬੱਜਰ ਆਤਮਾ। ਮਾੜੇ ਬੰਦੇ ਦਾ ਇੱਥੇ ਕੀ ਮਾਜਨਾ, ਮਾੜੇ ਨੂੰ ਤਾਂ ਦੁਨੀਆਂ ਛਿਲਕਾਂ ਦੇ ਕੇ ਊਠ ਆਂਗੂੰ ਖਿੰਡਾ ਦਿੰਦੀ ਐ। ਧਰਮ ਸਿੰਘ ਇੱਕਦਮ ਚੁੱਪ ਹੋ ਗਿਆ, ਪਰ ਇੱਕ ਬਿੰਦ ਮਗਰੋਂ ਉੱਭੜਵਾਹਾ ਬੋਲਿਆ, "ਜਗਸਿਆ, ਮੋਹ ਬਿਨਾਂ ਕਾਹਦੀ ਦੁਨੀਆਂ? ਤੇ ਮੋਹ ਹੁਣ ਦੇ ਲੋਕਾਂ 'ਚੋਂ ਪਤਾ ਨਹੀਂ ਕਿਉਂ ਮੁੱਕਦਾ ਈ ਜਾਂਦੈ। ਜ਼ਮੀਨ ਜਾਇਦਾਦ ਨੂੰ ਕੀ ਅੱਗ ਲਾਉਣੈ, ਜਦੋਂ ਬੰਦਿਆਂ ਦੇ ਮਨ ਈ ਨਾ ਮਿਲੇ। ਜ਼ਮੀਨ ਜਾਇਦਾਦ ਤਾਂ ਬੰਦੇ ਦੇ ਹੱਥਾਂ ਦੀ ਮੈਲ ਹੁੰਦੀ ਐ। ਜਦੋਂ ਬੰਦਾ ਮੈਲ ਈ ਚੱਟਣ ਲੱਗ ਪਏ, ਫਿਰ ਧਿਰਗ ਐਸੀ ਜੂਨ ਦੀ।" ਧਰਮ ਸਿੰਘ ਫਿਰ ਚੁੱਪ ਕਰ ਗਿਆ ਤੇ ਬਿੰਦ ਕੁ ਮਗਰੋਂ ਉਸ ਇੱਕ ਲੰਮਾ ਹਉਕਾ ਭਰ ਕੇ "ਹੇ ਵਾਹਿਗੁਰੂ" ਆਖਿਆ ਤੇ ਚੁੱਪ ਕਰਕੇ ਘਰ ਨੂੰ ਤੁਰ ਪਿਆ। ਜਗਸੀਰ ਗੁੰਮ-ਸੁੰਮ ਪਿਆ ਧਰਮ ਸਿੰਘ ਦੀਆਂ ਕਹੀਆਂ ਗੱਲਾਂ ਬਾਰੇ ਸੋਚਦਾ ਰਿਹਾ। ਮੁੱਚਰ ਵਰਗੀ ਦੇਹ ਤੇ ਘਣ ਵਰਗੀ ਆਤਮਾ, ਇਹਦੇ ਬਾਰੇ ਉਹ ਮੁੜ-ਮੁੜ ਖਿਆਲਦਾ ਰਿਹਾ। ਪਰ ਅਜਿਹੀਆਂ ਦੇਹਾਂ ਤੇ ਆਤਮਾਵਾਂ ਵਾਲੇ ਬੰਦਿਆਂ ਦੇ ਮੁਹਾਂਦਰੇ ਫਿਰ ਵੀ ਉਹਦੀਆਂ ਅੱਖਾਂ ਅੱਗਰੇ ਸਾਫ਼ ਨਾ ਉੱਘੜੇ। ਸੋਤੇ ਹੋਏ ਧਰਮ ਸਿੰਘ ਰੋਟੀ ਖਾ ਕੇ ਤੇ ਜਗਸੀਰ ਵਾਸਤੇ ਦੋ ਰੋਟੀਆਂ ਲੈ ਕੇ ਮੁੜ ਆਇਆ। ਵੱਡੀ ਰਾਤ ਤਾਈਂ ਉਹ ਦੋਵੇਂ ਗੱਲਾਂ ਕਰਦੇ ਰਹੇ। ਧਰਮ ਸਿੰਘ ਨੇ ਭੰਤੇ ਤੇ ਉਹਦੀ ਮਾਂ ਦੀਆਂ ਸਾਰੀਆਂ ਗੱਲਾਂ ਜਗਸੀਰ ਨੂੰ ਦੱਸ ਦਿੱਤੀਆਂ ਤੇ ਅੱਧੀ ਰਾਤ ਵੇਲੇ ਜਦੋਂ ਉਹ ਸੁੱਤੇ ਤਾਂ ਧਰਮ ਸਿੰਘ ਦਾ ਚਿੱਤ ਬੜਾ ਹੌਲਾ ਹੋਇਆ ਹੋਇਆ ਸੀ। ਜਗਸੀਰ ਭਾਵੇਂ ਧਰਮ ਸਿੰਘ ਨਾਲ ਪਹਿਲੇ ਦਿਨੋਂ ਬੜਾ ਮੋਹ ਕਰਦਾ ਰਿਹਾ ਸੀ, ਪਰ ਅੱਜ ਉਹਨੂੰ ਧਰਮ ਸਿੰਘ ਨਾਲ ਬੜੀ ਓਪਰੀ ਜਿਹੀ ਹਮਦਰਦੀ ਹੋਣ ਲੱਗ ਪਈ। ਤੇ ਜਦੋਂ ਧਰਮ ਸਿੰਘ ਸੌਂ ਵੀ ਗਿਆ ਸੀ, ਜਗਸੀਰ ਅਜੇ ਜਾਗਦਾ ਪਿਆ ਉਹਦੇ ਬਾਰੇ ਸੋਚੀ ਜਾਂਦਾ ਸੀ। ਤੀਜੇ ਦਿਨ ਧਰਮ ਸਿੰਘ ਨੇ ਨਾਲ ਜਾ ਕੇ ਨੰਦੀ ਦੇ ਫੁੱਲ ਆਪ ਚੁਗਾਏ ਤੇ ਫਿਰ ਸਾਰੀ ਰਸਮ ਪੂਰੀ ਕਰਕੇ ਜਗਸੀਰ ਨੂੰ ਕਿਹਾ, "ਕਿਸੇ ਗੱਲ ਦਾ ਫਿਕਰ ਨਾ ਕਰੀਂ। ਮੇਰਾ ਵੀ ਹੁਣ ਚਿੱਤ ਹਿੱਲਿਆ ਖੜ੍ਹੈ। ਜੋ ਕੋਲੇ ਐ ਸਭ ਪੁੰਨ ਖਾਤੇ ਲੱਗ ਜੇ ਤਾਂ ਖ਼ਬਰੇ ਜਨਮ ਸਫਲਾ ਹੋ ਈ ਜਾਏ। ਤੂੰ ਹਰਦੁਆਰ ਜਾ, ਫਿਰ ਆਪਾਂ ਮਰਨੇ ਦੀ ਸਲਾਹ ਕਰਾਂਗੇ। ਪੈਸੇ ਟਕੇ ਦਾ ਕੋਈ ਫਿਕਰ ਨਾ ਕਰੀਂ। ਆਹ ਲੈ, ਹਾਲੇ ਐਨੇ ਕੁ ਲੈ ਜਾ।"
ਤੇ ਧਰਮ ਸਿੰਘ ਨੇ ਜਦੋਂ ਦਸਾਂ-ਦਸਾਂ ਦੇ ਪੰਜ ਨੋਟ ਕੱਢ ਕੇ ਜਗਸੀਰ ਨੂੰ ਫੜਾਏ, ਉਹਤੋਂ ਹੱਥ ਅਗਾਂਹ ਨਾ ਕੀਤਾ ਗਿਆ। "ਫੜ ਲੈ," ਧਰਮ ਸਿੰਘ ਨੇ ਉਹਦਾ ਹੱਥ ਫੜ ਕੇ ਨੋਟ ਉਹਦੀ ਮੁੱਠੀ ਵਿੱਚ ਫੜਾਉਂਦਿਆਂ ਆਖਿਆ। "ਮੈਂ ਕੋਈ ਤੇਰੇ 'ਤੇ ਅਹਿਸਾਨ ਨਹੀਂ ਕਰਦਾ। ਉਹ ਮੇਰੀ ਵੀ ਧਰਮ ਦੀ ਮਾਂ ਸੀ, ਤੂੰ ਧਰਮ ਦਾ ਭਰਾ ਐਂ। ਹੋਰ ਤਾਂ ਮੇਰਾ ਇਸ ਦੁਨੀਆਂ 'ਚ ਹੈ ਈ ਕੌਣ ਹੁਣ?" ਤੇ ਨਾਲ ਹੀ ਧਰਮ ਸਿੰਘ ਦੀਆਂ ਅੱਖਾਂ ਵਹਿ ਤੁਰੀਆਂ। "ਮੈਂ ਤੇਰਾ ਦੇਣਾ ਕਿੱਥੇ-ਕਿੱਥੇ ਦਿਊਂ ਬਾਈ?" ਜਗਸੀਰ ਤੋਂ ਵੀ ਜਦੋਂ ਆਪਣਾ ਆਪ ਨਾ ਸਾਂਭਿਆ ਗਿਆ ਤਾਂ ਉਹ ਧਰਮ ਸਿੰਘ ਦੇ ਗਲ ਨੂੰ ਚਿੰਬੜ ਕੇ ਭੁੱਬੀਂ ਰੋਣ ਲੱਗ ਪਿਆ। ਧਰਮ ਸਿੰਘ ਉਹਨੂੰ ਨਿੱਕੇ ਬੱਚਿਆਂ ਵਾਂਗ ਥਾਪੜ ਕੇ ਵਰਾਂਦਾ ਰਿਹਾ, ਪਰ ਜਗਸੀਰ ਦਾ ਰੋਣ ਮੁੱਕਣ ਵਿੱਚ ਨਹੀਂ ਸੀ ਆਉਂਦਾ, ਜਿਵੇਂ ਸਾਰੀ ਉਮਰ ਦੀ ਇਕੱਠੀ ਹੋਈ ਪੀੜ ਉਹ ਅੱਜ ਹੀ ਧੋਣਾ ਚਾਹੁੰਦਾ ਹੋਵੇ। ਤੇ ਇਸ ਤੋਂ ਅਗਲਾ ਭਾਗ ਅਸੀਂ ਅਗਲੀ ਜਿਹੜੀ ਵੀਡੀਓ ਆ ਉਹਦੇ ਵਿੱਚ ਸ਼ੇਅਰ ਕਰਾਂਗੇ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਨਾਵਲ ਦੀ ਜਿਹੜੀ ਕਹਾਣੀ ਹੈ ਬਹੁਤ ਵਧੀਆ ਲੱਗ ਰਹੀ ਹੋਏਗੀ। ਬਹੁਤ ਬਹੁਤ ਧੰਨਵਾਦ।